ਕਈ ਹੈਂਕੜੀ ਆਏ ਦੋਖੀ ਬਣ ਪੰਜਾਬੀ ਦੇ, ਲਾਲਚ ਤੇ ਨਜ਼ਰਾਨੇ ਲੈ ਕੇ ਕਈ ਨਵਾਬੀ ਦੇ, ਲਾਲਚ ਤੇ ਨਜ਼ਰਾਨੇ ਲੈ ਕੇ ਕਈ ਨਵਾਬੀ ਦੇ। ਪਰ ਅਣਖਾਂ ਨੇ ਚਾਲ ਨਾ ਚੱਲਣ ਦਿੱਤੀ ਰਾਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ। ਚੰਦਨ ਦੇ ਬੂਟੇ ਤੇ ਛਾਉਣੀ ਪੂੰਡ ਕੋਈ ਪਾ ਬਹਿ ਜੈ, ਚੰਦ ਦੇ ਸਾਵੇਂ ਬਾਪੂ ਵਾਲਾ ਚਰਖਾ ਡਾ ਬਹਿ ਜੈ। ਚੰਦਨ ਦੇ ਬੂਟੇ ਤੇ ਛਾਉਣੀ ਪੂੰਡ ਕੋਈ ਪਾ ਬਹਿ ਜੈ, ਚੰਦ ਦੇ ਸਾਵੇਂ ਬਾਪੂ ਵਾਲਾ ਚਰਖਾ ਡਾ ਬਹਿ ਜੈ, ਚੰਦ ਦੇ ਸਾਵੇਂ ਬਾਪੂ ਵਾਲਾ ਚਰਖਾ ਡਾ ਬਹਿ ਜੈ। ਫੇਰ ਭਮੱਕੜ ਮੱਚਦੇ ਲੈ ਕੇ ਓਟ ਭਰਾਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ। ਮਹਿਕਾਂ ਦਾ ਗੁਲਦਾਨ ਮਹਿਕਾਂ ਦਾ ਗੁਲਦਾਨ ਮਹਿਕ ਜੋ ਸਭ ਨੂੰ ਵੰਡਦਾ ਹੈ, ਲੋੜ ਪੈਣ ਤੇ ਹੁਕਮ ਬਖਸ਼ਦਾ ਅਣਖੀ ਜੰਗ ਦਾ ਹੈ, ਲੋੜ ਪੈਣ ਤੇ ਹੁਕਮ ਬਖਸ਼ਦਾ ਅਣਖੀ ਜੰਗ ਦਾ ਹੈ। ਕੌਲਵਾਲੀ ਆਖਾ ਗੁਰੂ ਦੀਆਂ ਬਣ ਖੜਾਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ, ਓਦੋਂ ਕਰੇ ਬਗਾਵਤ ਧਰਤੀ ਪੰਜ ਦਰਿਆਵਾਂ ਦੀ।